ਸੋ ਲਓ ਜੀ, ਅੱਜ ਤੁਹਾਨੂੰ ਲੈ ਕੇ ਜਾਵਾਂਗੇ Baghapurana Matu Shree Dastar ਦੇ ਸਟੋਰ ਤੇ, ਜਿੱਥੇ ਤੁਹਾਨੂੰ ਲੈ ਕੇ ਦਵਾਂਗੇ ਲਗਜ਼ਰੀ ਗੱਡੀਆਂ ਵਰਗੇ ਮਰਸਡੀ, BM ਚਾਹੇ ਆਡੀ ਗੱਡੀਆਂ ਵਰਗੇ ਲਗਜ਼ਰੀ ਸੂਟ ਲੈ ਕੇ ਦਵਾਂਗੇ। ਇੱਕ ਗੱਲ ਦਾ ਚੈਲੰਜ ਆ ਬਈ ਤੁਹਾਨੂੰ 1 ਲੱਖ ਵਾਲਾ ਕੱਪੜਾ ਸਿਰਫ 40,000 ਚ ਲੈ ਕੇ ਦਵਾਂਗੇ। ਇੰਨਾ ਵਧੀਆ ਕੱਪੜਾ ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। ਵਿਆਹਾਂ ਸ਼ਾਦੀਆਂ ਦੇ ਵਿੱਚ ਤੁਹਾਡੇ ਵਿਆਹ ਯਾਦਗਾਰ ਬਣਾ ਦਿਆਂਗੇ। ਨਾ ਹੁਣ ਤੁਹਾਨੂੰ ਦਿੱਲੀ ਜਾਣ ਦੀ ਲੋੜ ਆ, ਨਾ ਬੰਬੇ ਜਾਣ ਦੀ ਲੋੜ ਆ। Baghapurana Matu Shree Dastar ਆ ਜਾਓ, ਆ ਜਾਓ, ਲੈ ਕੇ ਚੱਲਦੇ ਆ। ਅੱਜ ਦੀ ਵੀਡੀਓ ਖਾਸ ਤੁਹਾਡੇ ਲਈ ਆ, ਤੁਹਾਡੇ ਲਈ। ਵੀਡੀਓ ਐਂਡ ਤੱਕ ਦੇਖ ਲਿਓ, ਬਹੁਤ ਵੱਡੇ ਫਾਇਦੇ ਹੋਣੇ ਆ। ਵਿਆਹਾਂ ਸ਼ਾਦੀਆਂ ਤੁਹਾਡੀ ਟੌਰ ਕਰ ਦਿਆਂਗੇ, ਤੁਹਾਨੂੰ ਸ਼ਿੰਗਾਰ ਦਿਆਂਗੇ। ਤੁਸੀਂ ਮੰਨੋਗੇ ਬਈ ਵਾਕਈ ਬਈ ਜੇ ਕੱਪੜਾ ਮਿਲਦਾ Matu Shree Dastar ਮਿਲਦਾ, ਮੋਗਾ ਰੋਡ ਤੇ ਮਿਲਦਾ, ਬਾਘੇ ਪੁਰਾਣੇ ਮਿਲਦਾ। ਆਓ ਚਲੀਏ। ਹੁਣ ਤੁਸੀਂ ਆ ਚੈੱਕ ਕਰ ਲਓ ਦਿੱਲੀ ਬੰਬੇ ਵਾਲੀਆਂ ਡਰੈਸਾਂ ਜਿਹੜੀਆਂ ਬਾਜ਼ਾਰਾਂ 'ਚ ਜਾ ਕੇ ਤੁਸੀਂ 15 15 20 20 ਹਜ਼ਾਰ ਰੁਪਈਆ ਲਾਉਣੇ ਹੋ, ਸਾਡੇ ਕੋਲ 4 4 5 5 ਹਜ਼ਾਰ 'ਚ ਲੈ ਜਾਓ ਜਿੰਨੇ ਮਰਜ਼ੀ। ਤੁਸੀਂ ਲਹਿੰਗੇ ਲੈਣੇ ਆ, ਇਹਨਾਂ ਵਿੱਚ ਰੰਗ ਤੁਸੀਂ ਜਿੱਦਾਂ ਦੇ ਮਰਜ਼ੀ ਲੈ ਜਾਓ, ਉਹ ਵੀ ਦੇ ਦਾਂਗੇ। ਕਈ ਕੁੜੀਆਂ ਕਹਿੰਦੀਆਂ ਅਸੀਂ ਸੂਟ ਨਹੀਂ ਪਾਉਣਾ, ਅਸੀਂ ਪਾਉਣਾ ਹੈਗਾ ਸ਼ਰਾਰਾ ਸੂਟ, ਸ਼ਰਾਰੇ ਸੂਟ ਲੈ ਜਾਓ, ਭਾਵੇਂ ਸਾਡੇ ਕੋਲੋਂ ਪਲਾਜੋ ਸੂਟ ਲੈ ਜਾਓ। ਸਪੈਸ਼ਲ ਪਾਰਟੀ ਜਾਣਾ, ਸਪੈਸ਼ਲ ਡਰੈਸ ਚਾਹੀਦੀ, ਉਹ ਵੀ ਦੇਵਾਂਗੇ। ਆਹ ਦੇਖੋ ਕੋਟ ਸੈੱਟ ਵਾਲੀ ਡਰੈਸ ਸਾਡੇ ਕੋਲ ਆ ਗਈ, ਇਹ ਵੀ ਤੁਹਾਨੂੰ ਦੇਵਾਂਗੇ।
ਆਹ ਚੱਕੋ ਕਢਾਈ ਵਾਲੇ ਸੂਟ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ, ਚੱਕੋ ਆਫਰ ਲਾਤੀ ਆ 700 ਰੁਪਏ ਦੇ ਦੋ। ਗੀਜ਼ਾ ਕਾਟਨ ਦਾ ਸੂਟ ਹੈ, ਚੈੱਕ ਕਰੋ ਜੀ, ਨਾਲ ਜਾਮ ਪਿਓਰ ਲੱਗੀ ਆ, ਦੁਪੱਟਾ ਸ਼ਾਨਦਾਰ ਲਾ ਕੇ ਕਢਾਈ ਵਾਲਾ, ਬਾਜ਼ਾਰਾਂ 'ਚ 1000 ਦਾ, ਇੱਥੇ 1000 ਰੁਪਏ ਦੇ ਦੋ।
ਆ ਵੀ ਲੈ ਜਾਓ ਜੀ, ਬਾਜ਼ਾਰ 'ਚ ਕੋਈ 2000 ਮੰਗਦਾ, ਕੋਈ 2100 ਮੰਗਦਾ, ਸਾਡੇ ਕੋਲੋਂ 1500 ਦੇ ਦੋ ਲੈ ਜਾਓ। 750 ਰੁਪਏ ਦਾ ਸੂਟ ਦੇ ਰਹੇ ਆ। ਰੰਗ, ਡਿਜ਼ਾਈਨ, ਦੁਪੱਟੇ ਬਹੁਤ ਸੋਹਣੇ ਆ ਨਾਲ।
ਕਰੋ ਜੀ, ਸ਼ਗਨਾਂ ਵਾਲੇ ਸੂਟ ਆ ਗਏ, ਕਢਾਈ ਚੈੱਕ ਕਰੋ, ਨੈਚੁਰਲ ਕਰੇਵ ਦਾ ਬੇਸ ਲਾਤਾ, ਦੁਪੱਟੇ ਜਾਲ ਬਣਾਤੇ ਜਾਲ। ਬਾਜ਼ਾਰਾਂ 'ਚ ਰੇਟ 1600-1600 ਆ, 850 ਰੁਪਏ ਦਾ ਸੂਟ ਲੈ ਜਾਓ।
Matu Shree Dastar, ਮੋਗਾ ਰੋਡ, Baghapurana ਤੁਸੀਂ ਆਉਣਾ ਹੈਗਾ, ਜਿੱਥੇ ਤੁਹਾਨੂੰ 1 ਲੱਖ ਵਾਲਾ ਕੱਪੜਾ 40,000 ਰੁਪਏ 'ਚ ਮਿਲਣਾ। ਜਿਹੜੇ ਭਾਰੇ ਭਾਰੇ ਸੂਟ ਤੁਸੀਂ ਲੈਂਦੇ ਹੋ, 2 ਲੱਖ ਰੁਪਏ ਦਾ ਬਾਜ਼ਾਰ 'ਚ ਜਾ ਕੇ ਬਣਾਉਂਦੇ ਹੋ ਬਿੱਲ ਆਪਣਾ, 2 ਲੱਖ ਵਾਲਾ ਕੱਪੜਾ ਇੱਥੇ ਅਸੀਂ ਤੁਹਾਨੂੰ 80,000 ਦੇਣਾ।
ਅਗਰ ਤੁਸੀਂ ਆਪਣੇ ਵਿਆਹ ਸ਼ਾਦੀ ਦਾ ਕੱਪੜਾ ਲਾ ਕੇ ਕਿਸੇ ਵੱਡੇ ਸ਼ਹਿਰ 'ਚ, ਵੱਡੇ ਪਿੰਡ ਤੋਂ ਦੂਰੋਂ ਵੀ ਆਉਂਦੇ ਹੋ ਤੇ ਬੱਸ ਤੇ ਆਉਂਦੇ ਹੋ, ਤੇ ਸਾਡੇ ਆਟੋ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਹੈ।
ਬਾਜ਼ਾਰ 'ਚ ਆ ਕੇ 12-12 ਹਜ਼ਾਰ ਵਾਲੇ ਕੋਟ ਪੈਂਟ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ 12,000 ਵਾਲਾ ਕੋਟ ਪੈਂਟ ਸਿਰਫ 2995 ਦੇ ਦੇਣਾ ਸਿਲਾਈ ਕਰਕੇ। 3 ਪੀਸ ਕੋਟ ਪੈਂਟ ਕੋਈ 15,000 ਮੰਗਦਾ, ਕੋਈ 17,000 ਮੰਗਦਾ, ਅਸੀਂ 3760 'ਚ ਦਵਾਂਗੇ, ਇਹ ਵੀ ਸਿਲਾਈ ਕਰਕੇ। ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ ਗੀਜ਼ਾ ਕਾਟਨ ਦਾ ਕੋਈ 3000 ਰੁਪਏ ਤੋਂ ਘੱਟ ਨਹੀਂ ਹੁੰਦਾ, ਸਾਡੇ ਕੋਲੋਂ 1400-1500 ਦਾ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ। ਸ਼ੇਰਵਾਨੀ ਦਾ ਕਿਰਾਇਆ 10,000 ਆ, ਸਾਡੇ ਕੋਲੋਂ ਸਿਰਫ 7000 ਚ ਸਿਲਾਈ ਕਰਕੇ ਆਪਣੀ ਬਣੀ ਬਣਾਈ ਲੈ ਜਾਓ।
ਆਹ ਚੈੱਕ ਕਰੋ ਜੀ, ਦੇਖੋ ਸੂਟ ਮੂੰਹੋਂ ਬੋਲਦਾ, ਦੁਪੱਟਾ ਵੀ ਮੂੰਹੋਂ ਬੋਲਦਾ, ਰੇਟ ਕੀ ਬੋਲਦਾ? 1500 ਦਾ ਬਾਜ਼ਾਰ 'ਚ ਬੋਲਦਾ, 750 ਰੁਪਏ Matu Shree Dastar ਅੰਕਲੋਂ ਬਾਘੇ ਪੁਰਾਣੇ ਬੋਲਦਾ।
ਲਓ ਜੀ, ਬਾਜ਼ਾਰ 'ਚ ਰੈੱਡ ਸੂਟ 2500, 3000 ਤੋਂ ਘੱਟ ਕੋਈ ਨਹੀਂ ਦਿੰਦਾ, ਦੁਪੱਟਾ ਵੀ ਹੈਵੀ। ਇਹ ਵੀ ਤੁਹਾਨੂੰ ਅਸੀਂ 650 ਰੁਪਏ ਦਾ ਦੇ ਦੇਣਾ ਹੈਗਾ। ਸਾਡੇ ਕੋਲੋਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਤਾਂ ਮਿਲਣੀਆਂ ਹੀ ਆ। ਮੁੰਡਿਆਂ ਦੇ ਲਈ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਸਾਡੇ ਕੋਲ ਪੱਗਾਂ 'ਚ ਵੀ 550 ਤੋਂ ਵੱਧ ਰੰਗ ਆ। ਸੋ ਛੇਤੀ ਆ ਜਾਓ, ਵਿਆਹਾਂ ਸ਼ਾਦੀਆਂ ਦੀ ਯਾਦਗਾਰ ਬਣ ਜਾਊਗਾ ਤੁਹਾਡੀ। ਤੁਸੀਂ ਪਾਰਟੀ ਤੇ ਜਾਣਾ, ਜਾਗੋ ਤੇ ਜਾਣਾ, ਆਪਣੇ ਲਈ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਸਾਰਿਆਂ ਦਾ ਬਹੁਤ ਸਾਰਾ ਫਾਇਦਾ ਇੱਕੋ ਹੀ ਛੱਤ ਹੇਠਾਂ ਹੋ ਰਿਹਾ ਹੈਗਾ। ਆਉਣਾ ਤੁਸੀਂ Matu Shree Dastar ਦੇ ਸਟੋਰ ਤੇ, ਮੋਗਾ ਰੋਡ, Baghapurana. ਨੰਬਰ ਸਕਰੀਨ ਤੇ ਹੈ ਜੀ, ਕੋਈ ਜਾਣ ਕੇ ਲੈਣ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Baghapurana.